ਇਹ ਦਸ ਕੁ ਵਜੇ ਘਰੋਂ ਉਹ ਆਟੋ ਵਾਲਾ ਮੁੰਡਾ ਆਇਆ ਸੀ ਸੱਦਣ, ਸੱਦ ਕੇ ਬਾਅਦ ਚ ਲੈ ਗਏ ਤੇ ਲੈ ਕੇ ਕਿਤੇ ਲਾਇਆ ਹੋਣਾ ਟੀਕਾ, ਮੁੰਡੇ ਨੇ ਵੀ ਲਾਇਆ ਹੋਣਾ ਵਾ ਟੀਕਾ,
ਹੂੰ। ਹੂੰ। ਅੱਛਾ।
ਮੁੰਡੇ ਨੇ ਵੀ ਲਾਇਆ ਹੋਣਾ ਵਾ, ਇਹ ਨਹੀਂ ਗੱਲ ਮੈਂ ਕਹਿੰਦਾ।
ਹੂੰ।
ਜਦੋਂ ਮੁੰਡੇ ਨਾਲ ਮਿਲੇ ਇਹ ਫਿਰ ਦਾਰੂ ਪੀਤੀ ਪਹਿਲਾਂ, ਫਿਰ ਟੀਕੇ ਲਾਇਆ ਹੋਣਾ।
ਹੂੰ।
ਇਹ ਫਿਰ ਉਹਨੂੰ ਘੁਮਾਉਂਦੇ ਰਹੇ ਸਾਡੇ ਸ਼ਹਿਰ ਦੇ ਵਿੱਚ, ਕਿਉਂਕਿ ਵੀਡੀਓ ਸਭ ਕੈਮਰੇ ਲੱਗੇ, ਵੀਡੀਓ ਸਭ ਹੁਣ ਜਗ੍ਹਾ ਹੋਣੀ।
ਹੂੰ। ਕੀ ਕਰਦਾ ਕੀ ਸੀ ਮੁੰਡਾ?
ਮੁੰਡਾ ਇੱਥੇ ਸ- ਲੱਗਾ ਸੀ ਪਹਿਲਾਂ ਉਹ ਮਨਿਆਰੀ ਦੀ ਦੁਕਾਨ ਤੇ,
ਅੱਛਾ ਜੀ।
ਮਰਿਆਣੀ ਦੀ ਦੁਕਾਨ ਲੱਗਾ।
ਤੇ ਇਹ ਫਿਰ ਘੁੰਮਦੇ ਰਹੇ ਇਹਨੂੰ ਲੈ ਕੇ। ਟੀਕਾ ਜਦੋਂ ਜ਼ਿਆਦਾ ਹੋ ਗਿਆ, ਹੋਸ਼ ਨਹੀਂ ਕਰਦਾ, ਇਹ ਘੁੰਮਦੇ ਰਹੇ ਤੇ ਬਾਜ਼ਾਰ ਪੂਰਾ, ਕਦੀ ਉੱਧਰ ਲੈਂਦੇ ਸੀ, ਕਦੀ ਇਹਦੇ ਪਰਦੇ ਸੁੱਟਦੇ ਸੀ ਨਾ ਆਟੋ ਤੇ, ਦੋ ਬੰਦੇ ਸੀ। ਤੇ ਫਿਰ ਬਾਅਦ 'ਚ ਜਦੋਂ ਇਹਨਾਂ ਨੇ ਸੱਤ ਸਾਢੇ ਸੱਤ ਵਜੇ ਤੇ ਸਾਨੂੰ ਦੱਸਿਆ ਕਿਸੇ ਨੇ ਕਿ ਇੱਦਾਂ ਦਾ ਮੁੰਡਾ ਤੁਹਾਡਾ ਆਟੋ 'ਚ ਜ- ਡਿੱਗਾ ਪਿਆ ਵਾ ਤੇ ਤੁਸੀਂ ਇਹਨੂੰ ਲੈ ਆਇਓ।
ਹੂੰ।
ਇਹ ਫਿਰ ਇਹ ਆਏ ਇੱਥੇ, ਸਾਨੂੰ ਦੱਸਿਆ ਜੀ ਤੋਂ ਤੇ ਇਹ ਹੈ ਹੀ ਨਾਲ, ਤੇ ਫਿਰ ਇਹ ਚਲ ਗਏ ਫਟਾਫਟ ਲੈਣ।
ਉਹ ਬੈਲ ਦੀ ਬੈਕ ਸਾਈਡ ਤੇ।
ਹੂੰ।
ਆਹ ਤੇ ਚਲੋ ਉਹਨਾਂ ਨੂੰ ਪਤਾ ਜ਼ਿਆਦਾ, ਕਿਉਂਕਿ ਉਹ ਉਹਨਾਂ ਨੂੰ ਦੱਸਿਆ ਸੀ ਕਿਸੇ ਨੇ।
ਸਵੇਰੇ ਸਾਢੇ ਨੌ ਵਜੇ ਕੰਮ ਤੇ ਛੱਡਣ ਗਏ ਆ, ਉਹ ਤੋਂ ਬਾਅਦ ਇਹ ਘਰ ਆ ਗਏ ਆ ਤੇ ਘਰ ਜਦੋਂ ਆਏ ਆ ਤੇ ਇਹ ਘਰ ਆ ਗਏ, ਇਹਨਾਂ ਨੇ ਹਰੇ ਉਹਨੂੰ ਪੈਸੇ ਨਹੀਂ ਦਿੱਤੇ ਆਟੋ ਵਾਲੇ ਨੂੰ। ਉਹੀ ਮੁੰਡਾ ਜਿਹੜਾ ਉਹਨਾਂ ਨਾਲ ਹੀ, ਉਹ ਫੇਰ ਅੰਦਰ ਆਇਆ ਵਾ ਉਹਨੂੰ ਬੁਲਾਉਣ ਵਾਸਤੇ ਬਹਾਨੇ ਨਾਲ ਕਿ ਪੈਸੇ ਦੇ, ਉਹਨੂੰ ਨਾਲ ਲੈ ਗਿਆ।
ਹਾਂਜੀ, ਠੀਕ ਠਾਕ ਜੀ।
ਉਹਦੇ ਕੋਲ ਪੈਸੇ ਹੀ ਕੱਲ੍ਹ ਦਸ ਹਜ਼ਾਰ ਰੁਪਈਆ, ਇੱਕ ਵੀਵੋ ਦਾ ਫੋਨ ਸੀ ਤੇ ਨਾ ਫੋਨ ਲੱਭਾ ਨਾ ਪੈਸੇ ਲੱਭੇ।
ਨਹੀਂ, ਘਰ ਹੀ ਹੈ। ਚਾਚੇ ਘਰ
ਬਾਅਦ ਵਿੱਚ ਪੈਸੇ ਵੀ ਉਹਦੇ ਕੋਲ ਲੈ ਕੇ ਲੁੱਟ ਕਰਕੇ ਉਹਦੀ, ਉਹਨੂੰ ਮਾਰ ਕੇ ਤੇ ਝਾੜੀਆਂ ਵਿੱਚ ਸੁੱਟ ਗਏ।
ਤੇ ਕਿੱਥੇ ਮਿਲੀ ਲਾਸ਼ ਫਿਰ ਉਹਨਾਂ ਦੀ?
ਇੱਧਰ ਟੈਗੋਰ ਸਕੂਲ ਦੇ ਬੈਕ ਸਾਈਡ।
ਇੱਕ ਮਿੰਟ
ਤੇ ਮਤਲਬ ਤ- ਤੁਸੀਂ ਵਾਈਫ ਸੀ ਉਹਨਾਂ?
ਹਾਂਜੀ।
ਅੱਛਾ, ਕੀ ਨਾਮ ਤੁਹਾਡਾ?
ਸ਼ਿਵਾਲੀ।
ਰੁਪਈਆ ਸੀ, ਇੱਕ ਮੋਬਾਇਲ ਸੀ, ਠੀਕ ਹੈ ਨਾ, ਉਹ ਵੀ ਉਹਨਾਂ ਨੇ ਖੋਹ ਲਿਆ। ਉਹਨੂੰ ਮੁੰਡੇ ਨੂੰ ਹਰਾਸ ਬੜਾ ਕੀਤਾ, ਉਹਨੂੰ ਧਮਕੀਆਂ ਧਮਕੀਆਂ ਲਾ ਕੇ ਨਾ, ਤੇ ਉਹਦੇ ਕੋਲ ਸਭ ਕੁਝ ਖੋਹ ਕੇ ਤੇ ਉਹਨੂੰ ਮਾਰ ਕੇ ਤੇ ਉੱਥੇ ਚਲ ਗਏ। ਬੈਲ ਨਹੀਂ ਹੈਗੇ, ਬੈਲ ਦੇ ਸਕੂਲ, ਉਹਦੇ ਬੈਕ ਸਾਈਡ ਤੇ ਸੁੱਟਿਆ। ਤੇ ਸਵੇਰੇ ਹੁਣ ਪੁੱਛਦੇ ਪਛਾਣਦੇ ਕਿਸੇ ਨੂੰ ਪਤਾ ਲੱਗਾ। ਫਿਰ ਛੋਟਾ ਭਰਾ ਗਿਆ, ਉਹਨੇ ਉਹਨੂੰ ਮੁੰਡੇ ਨੂੰ ਲਿਆਂਦਾ ਜਿਹਦੇ ਨਾਲ ਸੀ। ਉਹਨੇ ਫਿਰ ਬਕਿਆ, ਕਹਿੰਦਾ ਫਲਾਣੀ ਜਗ੍ਹਾ ਤੇ ਹੈਗਾ ਜੀ, ਉੱਥੇ ਲੈ ਆਓ। ਉਹਨੂੰ ਲੈ ਕੇ ਉਹਨੂੰ ਦਬਕੇ ਦੁਬਕੇ ਮਾਰੇ ਤੇ ਫਿਰ ਉਹਨੇ ਦੱਸਿਆ। ਫਿਰ ਉਹ ਉਹ ਫੜੋ ਗਿਆ ਕੱਲ੍ਹ ਦਾ ਰਾਤ।
ਜਿਹੜੇ ਮਾਰਨ ਵਾਲੇ ਉਹ ਕੌਣ ਸੀ ਬੰਦੇ?
ਇੱਥੇ ਮਹੱਲੇ ਦੇ ਹੀ ਹੈ।
ਉਹ ਫੜੇ ਗਏ ਪੁਲਿਸ ਕੋਲ?
ਇੱਕ ਮੁੰਡਾ ਫੜੋ ਗਿਆ ਵਾ।
ਅੱਛਾ।
ਹਾਂਜੀ, ਉਹ ਐਸਐਚਓ ਨੇ ਅਰੈਸਟ ਕੀਤਾ ਉਹਨਾਂ ਨੂੰ।
ਸਦਰ ਥਾਣੇ ਨੇ?
ਹਾਂਜੀ, ਸਦਰ ਨੇ ਖਰੇ ਕੀਤਾ।
ਠੀਕ।
ਹਾਂਜੀ।
ਹੋਰ ਇਹਨਾਂ ਦੇ ਮਦਰ ਕੋਈ ਜਾਂ ਕੋਈ?
ਮਦਰ ਹੋ ਗਏ। ਬੰਦ ਕਰਨਾ ਚਾਹੀਦਾ ਕਿਉਂਕਿ ਕੱਲ੍ਹ ਅੱਜ ਤੇ ਸਾਡਾ ਬੱਚਾ ਵਾ, ਠੀਕ ਹੈ, ਕੱਲ੍ਹ ਨੂੰ ਹੋਰ ਬੱਚਿਆਂ ਦਾ ਵੀ ਬੜਾ ਅਸਰ ਪੈਣ ਡਿਆ। ਤੇ ਜਿੰਨੇ ਬੱਚ ਜਿੰਨੇ ਨਸ਼ੇ 'ਚ ਜਾ ਅਹ ਨਸ਼ਾ ਕਰ ਰਹੇ ਆ, ਸਭ ਤੋਂ ਪਹਿਲਾਂ ਉਹਨੂੰ ਫੜਨਾ ਚਾਹੀਦਾ, ਠੀਕ ਹੈ, ਉਹਨਾਂ 'ਤੇ ਕਾਰਵਾਈ ਕੀਤੀ ਜਾਏ, ਕਿਉਂਕਿ ਸਰਕਾਰ ਕਰਦੀ ਕੁਛ ਨਹੀਂ ਪਈ ਇਸ ਵੇਲੇ, ਸਿਰਫ ਆਪਣਾ ਜਿਹੜੀ ਫਾਰਮੈਲਿਟੀਆਂ ਪੂਰੀਆਂ ਕਰਕੇ ਤੇ ਸ਼ਰੇਆਮ ਵੇਚਣ ਦੀ, ਠੀਕ ਆ।
ਇੱਦਾਂ ਨਸ਼ਾ ਸਾਰਾ ਪੂਰੇ ਸਮਾਜ 'ਚ ਹੀ ਫੈਲ ਗਿਆ ਜੀ।
ਹਾਂਜੀ, ਸਹੀ ਗੱਲ ਹੈ।
ਹਾਂਜੀ।
ਬੰਦ ਹੋਣਾ ਚਾਹੀਦਾ।
ਬੰਦ ਹੋਣਾ ਚਾਹੀਦਾ ਜ਼ਰੂਰ ਜੀ। ਲੋਕਾਂ ਦੇ ਬੱਚੇ ਬਰਬਾਦ ਹੁੰਦੇ, ਮਾਂ ਪਿਓ ਕਿੰਨਾ ਦੇ ਜਫਰ ਜਨ।
ਇਹ ਕਿੰਨੇ ਸਾਲ ਦਾ ਸੀ ਮੁੰਡਾ ਜਿਹਦੀ ਡੈਥ ਹੋਈ?
ਕਿੰਨੇ ਸਾਲ ਦਾ ਜੀ?
ਇਹ ਆਏਗਾ ਪੱਚੀ ਛੱਬੀ ਸਾਲ ਦਾ, ਛੱਬੀ ਸਾਲ।
ਛੱਬੀ ਸਾਲ ਦਾ ਹੈ, ਛੱਬੀ ਸਾਲ ਦਾ ਹੈ।
ਹਾਂਜੀ।